ਤਿੰਨ Punjabi ਜਰਨੈਲ ਜਿਨ੍ਹਾਂ ਦੇ ਸਦਕਾ ਬੰਗਲਾਦੇਸ਼ ਆਜ਼ਾਦ ਹੋਇਆ।
ਫੋਟੋ ਦੇਖੀ ਹੁੰਦੀ ਹੈ, ਦੋ ਜਰਨੈਲ ਸਾਈਨ ਕਰ ਰਿਹਾ ਹੈ, ਜਿਸ ਵਿੱਚ ਜਨਰਲ ਜਗਜੀਤ ਸਿੰਘ ਅਰੋੜਾ, ਜਨਰਲ ਨਿਆਜ਼ੀ, ਜਿਹੜੇ ਪਾਕਿਸਤਾਨ ਫੌਜ ਦੇ ਈਸਟਰਨ ਬੰਗਲਾਦੇਸ਼ ਵਾਲੇ ਪਾਸੇ ਯਾਨੀ ਕਿ ਸੀਗੇ, ਉਹ ਸਾਈਨ ਕਰ ਰਹੇ।
ਰਸ਼ੀਆ।
ਸਾਰੀ ਦੁਨੀਆ ਖਿਲਾਫ ਸੀਗੇ, ਇੱਥੋਂ ਤੱਕ ਕਿ ਯੂਕੇ ਨੇ ਹਮਲਾ ਕਰਤਾ ਸੀਗਾ। ਇਹਨਾਂ ਦਾ ਇੱਕ ਆਪਣਾ ਏਅਰਕ੍ਰਾਫਟ ਕੈਰੀਅਰ, ਜਿਸ ਨੂੰ ਆਪਾਂ ਕਹਿ ਦਿੰਦੇ ਆ, HMS eagle ਦੇ ਨਾਲ ਆਇਆ ਸੀਗਾ ਤੇ ਉੱਥੇ ਰੂਸ ਨੇ ਆਪਦੀ ਜਿਹੜੀ ਨਿਊਕਲੀਅਰ ਸਬਮਰੀਨਸ ਜਾਂ ਜਿਹੜੇ ਆਪਣਾ ਪਣਡੁੱਬੀਆਂ ਹੁੰਦੀਆਂ, ਉਹ ਭੇਜੀਆਂ ਸੀਗੀਆਂ ਤੇ ਇਹਨਾਂ ਨੂੰ ਉੱਥੋਂ ਹੀ ਬਾਹਰ ਭੇਜਤਾ ਸੀਗਾ।
ਹੂੰ
ਤੇ ਅਮਰੀਕਾ ਦਾ ਇੱਕ ਪੂਰਾ ਬੈਟਲ ਗਰੁੱਪ, ਜਿਸ ਨੂੰ 7th fleet ਦੇ ਨਾਂ ਤੋਂ ਜਾਣਿਆ ਜਾਂਦਾ, ਯਾਨੀ ਕਿ 7ਵਾਂ ਜੰਗੀ ਬੇੜਾ ਪਹੁੰਚ ਗਿਆ ਸੀਗਾ ਤੇ ਉੱਥੇ ਯਾਨੀ ਕਿ ਸੇਫਗਾਰਡ ਕੀਤਾ।
ਹੂੰ ਤਾਂ ਹੀ ਸ਼ਾਇਦ ਰਸ਼ੀਆ ਨੂੰ ਭਾਰਤ ਦਾ ਸਭ ਤੋਂ ਪੁਰਾਣਾ ਮਿੱਤਰ ਵੀ ਕਿਹਾ ਜਾਂਦਾ ਹੈ, ਕਿਉਂਕਿ ਉਦੋਂ ਆਜ਼ਾਦੀ ਹੋਏ ਨੂੰ ਵੀ ਥੋੜਾ ਟਾਈਮ ਸੀ, ਆਰਥਿਕਤਾ ਵੀ ਕਮਜ਼ੋਰ ਸੀ, ਫੌਜ ਵੀ ਹਲੇ ਚਲੋ ਆਪਣੀ ਰਹੀ ਤਾਂ ਸ਼ੁਰੂ ਤੋਂ ਹੀ ਤਾਕਤਵਰ ਹੈ, ਪਰ ਫਿਰ ਵੀ ਹਾਲਾਤ ਉਦੋਂ ਕਾਊਂਟ ਕਰਦੇ ਨੇ ਤੇ ਮੁਲਕ ਅਮਰੀਕਾ, ਯੂਕੇ ਵਰਗੇ ਖਿਲਾਫ ਹੋ ਜਾਣ, ਇੱਕੋ ਰਸ਼ੀਆ ਖੜਾ ਹੈ। ਸਤਿ ਸ਼੍ਰੀ ਅਕਾਲ, Browse Daily tv ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਅੱਜ ਤੁਹਾਨੂੰ ਅਸੀਂ ਜਾਣੂ ਕਰਾਵਾਂਗੇ ਉਹਨਾਂ ਤਿੰਨ ਸ਼ਖਸੀਅਤਾਂ ਨਾਲ ਜਿਨ੍ਹਾਂ ਨੇ ਬੰਗਲਾਦੇਸ਼ ਨੂੰ ਆਜ਼ਾਦ ਕਰਾਇਆ, ਤਿੰਨ Punjabi ਜਰਨੈਲ ਜਿਨ੍ਹਾਂ ਦੇ ਸਦਕਾ ਬੰਗਲਾਦੇਸ਼ ਆਜ਼ਾਦ ਹੋਇਆ। ਤਾਂ Punjabi ਸਿਰਫ ਆਪਣੀ ਮਿੱਟੀ ਲਈ ਨਹੀਂ ਬਲਕਿ ਹੋਰਾਂ ਨੂੰ ਵੀ ਆਜ਼ਾਦ ਕਰਾਉਣ ਦੇ ਵਿੱਚ ਮੂਹਰੇ ਸੀ। ਤਿੰਨ ਜਰਨੈਲ, ਇੱਕ ਤਾਂ ਉਹ ਜੋ ਕਿ ਸੰਤਾਂ ਦੀ ਫੌਜ ਦੇ ਵੀ ਜਰਨੈਲ ਸੀ, ਦਰਬਾਰ ਸਾਹਿਬ ਦੇ ਵਿੱਚ ਜਦੋਂ ਜਨਰਲ ਸ਼ਬੇਗ ਸਿੰਘ ਨੇ ਜਿਹੜਾ ਕਿ ਟ੍ਰੇਨਿੰਗ ਦਿੱਤੀ ਸੀ, ਉਹੀ ਜਨਰਲ ਸ਼ਬੇਗ ਸਿੰਘ ਬੰਗਲਾਦੇਸ਼ ਦੇ ਵਿੱਚ ਜਿਹੜੀ ਭਾਰਤੀ ਫੌਜ ਸੀ ਉਹਨਾਂ ਨੂੰ ਵੀ ਟ੍ਰੇਨ ਕਰ ਰਹੇ ਸੀ। ਦੂਜੇ ਜਰਨੈਲ ਜਨਰਲ ਜਗਜੀਤ ਸਿੰਘ ਅਰੋੜਾ, ਤੀਜੇ ਜਰਨੈਲ ਜਨਰਲ ਮਾਨੇਕਸ਼ਾ, ਜਿਨ੍ਹਾਂ ਨੂੰ ਲੈ ਕੇ ਹੁਣ ਫਿਲਮ ਵੀ ਆਈ ਹੈ। ਬਾਈ ਕਰਨ ਗਰੇਵਾਲ ਰਾਏ ਮੇਰੇ ਨਾਲ ਨੇ, ਚਰਚਾ ਕਰਾਂਗੇ ਬੰਗਲਾਦੇਸ਼ ਦੀ ਕਹਾਣੀ ਕੀ ਸੀ, ਕਿਵੇਂ ਜੰਗ ਛਿੜੀ, ਕੀ ਉਸ ਦੇ ਪਿੱਛੇ ਦੀ ਉਦੋਂ ਸਥਿਤੀ ਸੀ, ਕਾਰਨ ਕੀ ਸੀ, ਤੇ ਇਹਨਾਂ ਤਿੰਨਾਂ Punjabi ਜਰਨੈਲਾਂ ਦੀ ਵੀ ਗੱਲ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ
ਧੰਨਵਾਦ ਬਾਈ। ਇੱਕ Punjab ਦੇ ਵਿੱਚ ਜੰਮੇ ਲੋਕਾਂ ਨੇ ਜਾਂ ਜਰਨੈਲਾਂ ਨੇ ਬਹੁਤ ਅਹਿਮ ਮਤਲਬ ਭੂਮਿਕਾ ਆਪਣਾ ਨਿਭਾਈ ਆਪਣਾ ਬੰਗਲਾਦੇਸ਼ ਦੀ ਆਜ਼ਾਦੀ ਦੇ ਵਿੱਚ, ਜਿਸ ਦੌਰਾਨ 13 ਦਿਨਾਂ ਦੇ ਵਿੱਚ ਮਹਿਜ਼ ਇੱਕ ਮੁਲਕ ਨੂੰ ਦੂਜੇ ਤੋਂ ਆਜ਼ਾਦ ਕਰਾਤਾ ਸੀਗਾ।
ਜੀ।
ਇਸ ਵਿੱਚ ਜਿਵੇਂ ਕਿ ਤੁਸੀਂ ਬਿਲਕੁਲ ਸਹੀ ਫਰਮਾਇਆ ਕਿ ਜਨਰਲ ਸੁਬੇਗ ਸਿੰਘ, ਜਿਨ੍ਹਾਂ ਦਾ ਤਾਲੁਕ ਅੰਮ੍ਰਿਤਸਰ ਤੋਂ ਸੀਗਾ, ਉਸ ਸਮੇਂ ਦੇ ਵਿੱਚ ਮੁਕਤੀ ਵਾਹਿਨੀ ਕਮਾਂਡ ਕਰ ਰਹੇ ਸੀਗੇ।
ਜੀ,
ਉਹ ਯਾਨੀ ਕਿ ਛਾਪਾਮਾਰ ਫੌਜ ਜਾਂ ਗੁਰਿੱਲਾ ਵਾਰਫੇਅਰ ਵਾਲੀ ਫੌਜ ਆਪਾਂ ਕਹਿ ਦਈਏ, ਜਿਸ ਨੇ ਬਹੁਤ ਇੱਕ ਇਨਸਟਰੂਮੈਂਟਲ ਰੋਲ ਪਲੇ ਕੀਤਾ ਬੰਗਲਾਦੇਸ਼ ਦੀ ਆਜ਼ਾਦੀ। ਦੂਜੇ ਪਾਸੇ ਜਨਰਲ ਜਗਜੀਤ ਸਿੰਘ ਅਰੋੜਾ, ਆਮ ਤੌਰ ਤੇ ਆਪਾਂ ਉਹਨਾਂ ਦੀ ਫੋਟੋ ਦੇਖੀ ਹੁੰਦੀ ਹੈ, ਦੋ ਜਰਨੈਲ ਸਾਈਨ ਕਰ ਰਿਹਾ ਹੈ, ਇੱਥੋਂ ਤੱਕ ਕਿ ਸੈਨਾ ਪ੍ਰਮੁੱਖ ਦੇ,
ਜੀ ਜੀ, ਉਸ ਜੰਗ ਦੀ ਫੋਟੋ ਦੇਖੀ ਹੈ ਜਦੋਂ ਪਾਕਿਸਤਾਨ ਇੱਕ ਤਰੀਕੇ ਜਿਹੜਾ ਟ੍ਰੀਟੀ ਸਾਈਨ ਕਰ ਰਿਹਾ ਹੈ ਆਫਟਰ ਵਾਰ।
ਹਾਂਜੀ, ਇਨਸਟਰੂਮੈਂਟ ਆਫ ਸਰੈਂਡਰ ਜਿਸ ਨੂੰ ਕਿਹਾ ਜਾਂਦਾ ਆ, ਉਹ ਸੀਗੇ ਉਸ ਸਮਿਆਂ ਦੇ ਵਿੱਚ ਪੂਰੇ ਈਸਟਰਨ ਕਮਾਂਡ ਦੇ ਕਮਾਂਡਰ।
ਹਾਂ,
ਈਸਟਰਨ ਕਮਾਂਡ ਦਾ ਮਤਲਬ ਹੋ ਗਿਆ ਕਿ ਆਪਣੇ ਮੁਲਕ ਦਾ ਆਪਣਾ ਪੂਰਬੀ ਬਾਰਡਰ ਜਿੰਨਾ ਲੱਗਦਾ, ਜਿਸ ਵਿੱਚ ਆਪਣਾ ਆਪਣਾ ਚੀਨ ਨਾਲ ਜਿਹੜਾ ਬਾਰਡਰ ਲੱਗਦਾ ਹੈ, ਬੰਗਲਾਦੇਸ਼ ਨਾਲ ਉਸ ਸਮਿਆਂ ਦੇ ਵਿੱਚ ਲੱਗਦਾ ਸੀਗਾ, ਜਿਹੜਾ ਈਸਟ ਪਾਕਿਸਤਾਨ ਦੇ ਨਾਮ ਤੋਂ ਜਾਣਿਆ ਜਾਂਦਾ ਸੀ, ਉਹ ਸਾਰੀ ਫੌਜ ਉਹਨਾਂ ਦੀ ਮਤਲਬ ਕਮਾਨ ਦੇ ਵਿੱਚ ਸੀਗੀ। ਤੇ ਉਸ ਸਮੇਂ ਦੇ ਵਿੱਚ ਅਨਡਾਊਟਡਲੀ ਜਨਰਲ ਮਾਨੇਕਸ਼ਾ ਉਸ ਸਮੇਂ ਜਨਰਲ ਸੀਗੇ, ਬਾਅਦ ਚ ਫੀਲਡ ਮਾਰਸ਼ਲ ਬਣਾਏ, ਜਿਨ੍ਹਾਂ ਤੇ ਹਾਲ ਹੀ ਦੇ ਵਿੱਚ ਮੂਵੀ ਆਈ, ਜਿਨ੍ਹਾਂ ਨੇ ਆਪਣਾ ਇੱਕ ਲੀਡਰਸ਼ਿਪ ਵਾਲਾ ਰੋਲ ਪਲੇ ਕੀਤਾ। ਇੱਥੇ ਮੈਂ ਆਹ ਗੱਲ ਵੀ ਕਹਿਣਾ ਚਾਹੂੰਗਾ ਕਿ ਸਭ ਤੋਂ ਵੱਧ ਯਾਨੀ ਕਿ ਆਪਣਾ ਦੇਖੀਏ ਆਪਣਾ ਫੌਜ ਦੇ ਵਿੱਚ ਜਾਂ ਲੀਡਰਸ਼ਿਪ ਦੇ ਵਿੱਚ ਪੰਜਾਬੀਆਂ ਦਾ ਯੋਗਦਾਨ ਵਿਦਆਊਟ ਐਨੀ ਫੈਕਟ ਬਹੁਤ ਜ਼ਿਆਦਾ ਰਿਹਾ ਆ। ਸਭ ਦਾ ਰਿਹਾ, ਸਾਰੇ ਮੁਲਕ ਦਾ ਰਿਹਾ ਆ, ਬਟ ਪੰਜਾਬੀਆਂ ਨੇ ਬਹੁਤ ਇਨਸਟਰੂਮੈਂਟਲ ਰੋਲ ਪਲੇ ਕੀਤਾ। ਉਸ ਸਮਿਆਂ ਦੇ ਵਿੱਚ ਬਾਈ ਜੀ ਜਿਹੜਾ ਬੰਗਲਾਦੇਸ਼ ਦੀ ਮੂਵਮੈਂਟ ਹੋਈ, ਉਹ ਵੀ ਉਹਦਾ ਇੱਕ ਬਹੁਤ ਆਪਣਾ ਡੂੰਘੀ ਆਪਣਾ ਗੱਲਬਾਤ ਹੈਗੀ ਹੈ ਕਿ ਉਸ ਸਮੇਂ ਦੇ ਵਿੱਚ ਆਪਣਾ ਬੋਲੀ ਦੇ ਲਈ ਹੀ ਅਤੇ ਜਿਹੜੀ ਉਹਨਾਂ ਦੀ ਆਪਦੀ ਖੁਦ ਮੁਖਤਿਆਰੀ ਸੀਗੀ, ਸੈਲਫ ਆਪਣਾ
ਖੁਦ ਮੁਖਤਿਆਰੀ ਹੋ ਗਈ, ਉਹਨਾਂ ਦੇ ਰੀਤੀ ਰਿਵਾਜ, ਉਹਨਾਂ ਦੀ ਬੋਲੀ, ਇਹ ਤਿੰਨ ਵੱਡੇ ਕਾਰਨ ਸੀ ਜਿਹਦੇ ਪਿੱਛੇ ਜਿਹੜਾ ਕਿ ਇਹ ਸਾਰਾ ਕਹਿ ਸਕਦੇ ਹਾਂ ਕਿ ਦੋਵਾਂ ਧਿਰਾਂ ਦੇ ਵਿੱਚ ਸ਼ੁਰੂ ਹੁੰਦੀ ਹੈ ਗੱਲਬਾਤ।
ਮੇਨ ਕਾਰਨ ਸੀਗੇ। ਹਾਂਜੀ, ਉੱਥੇ ਉਹਨਾਂ ਦੇ ਲੀਡਰ ਸੀਗੇ ਅਵਾਮੀ ਲੀਗ ਦੇ ਸ਼ੇਖ ਮੁਜੀਬੁਰ ਰਹਿਮਾਨ। ਇਹਨਾਂ ਦਾ ਬਹੁਤ ਹੀ ਯਾਨੀ ਕਿ ਇੰਟਰਸਟਿੰਗ ਇੱਕ ਆਪਣਾ ਇਤਿਹਾਸ ਰਿਹਾ ਆ, ਜਦ ਇਹਨਾਂ ਨੇ ਲਗਭਗ 170 ਸੀਟਾਂ ਜਿਹੜੀਆਂ ਆਪਣਾ ਅੱਜ ਦੇ ਬੰਗਲਾਦੇਸ਼ ਦੇ ਵਿੱਚ ਪਾਕਿਸਤਾਨ, ਉਸ ਸਮੇਂ ਪਾਕਿਸਤਾਨ ਹੁੰਦਾ ਸੀਗਾ, 167 ਇਹ ਜਿੱਤ ਗਏ ਸੀਗੇ ਤੇ ਕਿਵੇਂ ਇਹਨਾਂ ਨੂੰ ਆਪਣਾ ਰੂਲ ਨਹੀਂ ਕਰਨ ਦਿੱਤਾ ਗਿਆ।
170 ਚੋਂ 167 ਸੀਟਾਂ ਜਿੱਤਣ ਤੋਂ ਬਾਅਦ ਵੀ ਉਹਨਾਂ ਨੂੰ ਸਰਕਾਰ ਨਹੀਂ ਚਲਾਉਣ ਦਿੱਤੀ।
ਹਾਂਜੀ, ਸਰਕਾਰ ਨਹੀਂ ਬਣਾਉਣ ਦਿੱਤੀ। ਇੱਥੋਂ ਤੱਕ ਕਿ ਜ਼ੁਲਫਿਕਾਰ ਅਲੀ ਭੁੱਟੋ, ਬੇਨਜ਼ੀਰ ਭੁੱਟੋ ਦੇ ਫਾਦਰ ਸਾਹਿਬ, ਇਹਨਾਂ ਨੇ ਆਹ ਪ੍ਰਪੋਜ਼ਲ ਵੀ ਰੱਖਿਆ ਕਿ ਆ ਦੋ ਅਲੱਗਾ ਪ੍ਰਾਈਮ ਮਿਨਿਸਟਰ ਹੋ ਸਕਦੇ ਆ।
ਹੂੰ ਹੂੰ
ਉਹ ਕਿਉਂਕਿ ਸਮੇਂ ਦੇ ਵਿੱਚ ਜਦੋਂ ਮੈਂ ਗੱਲ ਕਰਦਾ ਈਸਟ ਪਾਕਿਸਤਾਨ ਕਹਿੰਦੇ ਸੀਗੇ ਤੇ ਇੱਧਰ ਵੈਸਟ ਪਾਕਿਸਤਾਨ ਕਹਿੰਦੇ ਸੀ। ਇੱਥੇ ਬਾਈ ਜੀ ਮੈਂ ਇੱਕ ਆਹ ਗੱਲ ਵੀ ਲੈ ਕੇ ਆਉਣਾ ਚਾਹੂੰਗਾ, ਇਹ ਉਹ ਸਮਿਆਂ ਦੇ ਵਿੱਚ ਲੀਡਰਸ਼ਿਪ ਲੀਡ ਕੀਤੀ ਜਦ ਸ਼ੀਤ ਯੁੱਧ ਚੱਲ ਰਿਹਾ ਸੀ ਅਤੇ ਅੱਧੇ ਤੋਂ ਵੱਧ ਦੁਨੀਆ ਭਾਰਤ ਦੇ ਖਿਲਾਫ ਸੀ।
ਹੂੰ
ਅਤੇ ਇੱਥੇ ਆਹ ਗੱਲ ਵੀ ਲੈ ਕੇ ਆਉਣਾ ਚਾਹੂੰਗਾ ਕਿ ਜਦ ਅਮਰੀਕਾ ਨੇ ਵੀ ਹਮਲਾ ਕਰਤਾ ਸੀਗਾ ਤੇ ਆਪਦਾ ਇੱਕ ਜੰਗੀ ਬੇੜਾ ਭੇਜਤਾ ਸੀਗਾ ਆਪਣਾ ਬੰਗਾਲ ਦੀ ਖਾੜੀ ਦੇ ਵਿੱਚ, ਇੱਥੋਂ ਤੱਕ ਕਿ ਯੂਕੇ ਨੇ ਆਪਦਾ ਇੱਕ ਏਅਰਕ੍ਰਾਫਟ ਕੈਰੀਅਰ ਭੇਜਤੇ ਸੀਗੇ।
ਭਾਰਤ ਉੱਤੇ। ਹੂੰ
ਉਹ ਸਮਿਆਂ ਦੇ ਵਿੱਚ ਆ ਜਰਨੈਲਾਂ ਨੇ ਫੌਜ ਲੀਡ ਕੀਤੀ ਤੇ ਇਤਿਹਾਸ ਦੇ ਵਿੱਚ ਆਪਦਾ ਨਾਮ ਇਸ ਤਰੀਕੇ ਨਾਲ ਦਰਜ ਕਰਾਇਆ, ਇਤਿਹਾਸ ਦੇ ਵਿੱਚ ਜਿਹੜੀ ਮੈਂ ਗੱਲ ਦੱਸਣ ਲੱਗਿਆ ਆ ਹੁਣ ਤੱਕ ਨਹੀਂ ਹੋਇਆ।
ਹੂੰ
ਦੂਜੇ ਵਿਸ਼ਵ ਯੁੱਧ ਤੋਂ ਬਾਅਦ ਸਭ ਤੋਂ ਵੱਡਾ ਸਰੈਂਡਰ ਲਿਆ, ਜਿਸ ਵਿੱਚ 93,248 ਆਪਣਾ ਯੁੱਧਬੰਦੀ ਬਣਾਏ ਗਏ ਆਪਣੀ ਫੌਜ ਦੁਆਰਾ। ਅੱਜ ਤੱਕ ਕਿਤੇ ਕਿਸੇ ਨੇ ਆਪਣਾ ਕਾਰਵਾਈ ਹਜੇ ਤੱਕ ਨਹੀਂ ਹੋਈ। ਅਤੇ ਦੂਜੇ ਪਾਸੇ ਇੱਕ ਮੁਲਕ ਨੂੰ ਦੂਜੇ ਮੁਲਕ ਤੋਂ ਇੱਕ ਸ਼ਬਦ ਵਰਤਿਆ ਜਾਂਦਾ ਹੈ ਮਾਡਰਨ ਵਾਰਫੇਅਰ। ਪਹਿਲਾਂ ਜਿਵੇਂ ਘੋੜਿਆਂ ਤੇ ਲੜਾਈ ਹੁੰਦੀ ਸੀ, ਮਾਡਰਨ ਵਾਰਫੇਅਰ ਦੇ ਅਧੀਨ ਆਜ਼ਾਦ ਕਰਾਇਆ, ਜਦ ਕਿ ਅਮਰੀਕਾ ਉਹੀ ਦਸ਼ਕਾਂ ਦੇ ਵਿੱਚ ਵੀਅਤਨਾਮ 'ਚ ਹਾਰ ਕੇ ਆ ਗਿਆ ਸੀਗਾ ਸੁਪਰ ਪਾਵਰ ਹੋਣ ਤੋਂ ਬਾਅਦ, ਤੇ ਇੱਥੇ ਜਿਹੜਾ USSR ਅੱਜ ਦਾ ਰਸ਼ੀਆ, ਅਫਗਾਨਿਸਤਾਨ ਤੋਂ ਬਾਹਰ ਆ ਗਿਆ ਸੀ, ਉੱਥੇ ਆਪਣੀ ਫੌਜ ਸੀਗੀ ਤੇ ਆਹੀ ਜਰਨੈਲਾਂ ਦੇ ਬਦੌਲਤ ਅਤੇ ਜਿਹੜੇ ਲੀਡਰ ਰਹੇ ਉਹਨਾਂ ਦੀ ਲੀਡਰਸ਼ਿਪ ਦੇ ਆਪਣਾ ਕਰਕੇ ਆਜ਼ਾਦ ਕਰਾਇਆ, ਇੰਸਟਰੂਮੈਂਟ ਆਫ ਸਰੈਂਡਰ
ਜੀ। ਹੂੰ ਹੂੰ ਮਾਤ ਖਾ ਚੁੱਕਿਆ ਸੀ। ਮਹਿਜ਼ 13 ਦਿਨਾਂ ਦੇ ਵਿੱਚ ਉਹਨਾਂ ਨੇ ਇਹਨਾਂ ਸਾਰੇ ਹਾਲਾਤਾਂ ਦੇ ਵਿੱਚ, ਜਦੋਂ ਮਤਲਬ ਭਾਰਤ ਤੇ ਅੰਤਰਰਾਸ਼ਟਰੀ ਪ੍ਰੈਸ਼ਰ ਬਹੁਤ ਸੀ, ਬਹੁਤ ਸਾਰੇ ਮੁਲਕ ਅਗੇਂਸਟ ਜਾ ਰਹੇ ਸੀ, ਸਪੋਰਟ ਕਰ ਰਹੇ ਸੀ ਪਾਕਿਸਤਾਨ ਨੂੰ ਇਹਨਾਂ ਵੇ, ਤਾਂ ਉਦੋਂ ਇਹ ਤਿੰਨ Punjabi ਜਰਨੈਲ ਉੱਥੇ ਜਾ ਕੇ ਕਮਾਲ ਕਰਕੇ ਵਿਖਾਉਂਦੇ ਨੇ। ਮਹਿਜ਼ 13 ਦਿਨਾਂ ਦੇ ਵਿੱਚ ਪਹਿਲਾ ਮਾਡਰਨ ਵਾਰਫੇਅਰ ਹੋਏਗਾ ਜਦੋਂ ਇੱਕ ਦੇਸ਼ ਨੇ ਦੂਜੇ ਦੇਸ਼ ਨੂੰ 13 ਦਿਨਾਂ ਦੇ ਵਿੱਚ ਆਜ਼ਾਦ ਕਰਾ ਦਿੱਤਾ।
ਆਜ਼ਾਦ ਕਰਾਤਾ।
ਤੇ
3 ਦਸੰਬਰ ਨੂੰ ਲੜਾਈ ਲੱਗੀ ਸੀ ਬਾਈ ਜੀ, ਤੇ 16 ਦਸੰਬਰ ਨੂੰ ਅੱਜ ਕੱਲ ਆਪਣਾ ਕੋਈ ਵੀ ਆਉਂਦਾ ਹੈ, ਕੋਈ ਸੈਨਾ ਪ੍ਰਮੁੱਖ ਆਉਂਦਾ, ਉੱਥੇ ਬਕਾਇਦਾ ਪਿੱਛੇ ਬੈਕਗ੍ਰਾਉਂਡ 'ਚ ਫੋਟੋ ਲੱਗੀ ਹੁੰਦੀ ਹੈ ਸੈਨਾ ਪ੍ਰਮੁੱਖ ਦੇ ਦਫ਼ਤਰ 'ਚ, ਜਿਸ ਵਿੱਚ ਜਨਰਲ ਜਗਜੀਤ ਸਿੰਘ ਅਰੋੜਾ, ਜਨਰਲ ਨਿਆਜ਼ੀ ਜਿਹੜੇ ਪਾਕਿਸਤਾਨ ਫੌਜ ਦੇ ਈਸਟਰਨ ਬੰਗਲਾਦੇਸ਼ ਵਾਲੇ ਪਾਸੇ ਯਾਨੀ ਕਿ ਸੀਗੇ, ਉਹ ਸਾਈਨ ਕਰ ਰਹੇ ਆ।
ਜੀ
ਤੇ 13ਵੇਂ ਦਿਨ ਚੀਜ਼ਾਂ ਖਤਮ ਕਰਤੀਆਂ ਸੀਗੀਆਂ ਅਤੇ ਜਦ ਸੈਂਕਸ਼ਨ ਲੱਗੇ ਸੀਗੇ ਆਪਣੇ ਮੁਲਕ ਦੀ ਸੋ ਕਾਲਡ ਆਜ਼ਾਦੀ ਨੂੰ, 47 ਚ ਹੋਈ ਆਪਣਾ ਮਹਿਜ਼ ਕੁਛ ਕੁ ਆਪਣਾ ਸਾਲ ਹੋਏ ਸੀਗੇ, 57 ਮੁਲਕ ਤਾਂ ਸਿੱਧਾ ਹੀ ਭਾਰਤ ਦੇ ਖਿਲਾਫ ਸੀਗੇ, ਕਿਉਂਕਿ ਉਸ ਸਮੇਂ ਦੇ ਵਿੱਚ ਜਿਹੜਾ ਆਪਾਂ ਇੱਕ ਬਲਾਕ ਬਣਿਆ ਹੋਇਆ ਜਿਸ ਨੂੰ ਆਰਗੇਨਾਈਜੇਸ਼ਨ ਆਫ ਇਸਲਾਮਿਕ ਕੰਟਰੀਜ਼ ਦੇ ਨਾਂ ਤੋਂ ਜਾਣਿਆ ਜਾਂਦਾ ਹੈ, ਉਹ ਪਾਕਿਸਤਾਨ ਦੇ ਨਾਲ ਹਿੱਤ 'ਚ ਹੁੰਦਾ ਸੀਗਾ ਅਤੇ ਆਪਣੇ ਨਾਲ ਸਿਰਫ ਇੱਕ ਮੁਲਕ ਲਗਭਗ ਸੀਗਾ, ਉਹ ਸੀਗਾ ਸੋਵੀਅਤ ਰੂਸ, ਤੇ ਸਾਰੀ ਦੁਨੀਆ ਖਿਲਾਫ ਸੀਗੇ, ਇੱਥੋਂ ਤੱਕ ਕਿ ਯੂਕੇ ਨੇ ਹਮਲਾ ਕਰਤਾ ਸੀਗਾ।
ਜੀ ਹੂੰ ਹੂੰ ਹਿੱਤ ਵਿੱਚ ਭੁਗਤ ਰਿਹਾ ਸੀ। ਯਾਨੀ ਕਿ ਰਸ਼ੀਆ।
ਇਹਨਾਂ ਦਾ ਇੱਕ ਆਪਣਾ ਏਅਰਕ੍ਰਾਫਟ ਕੈਰੀਅਰ ਜਿਸ ਨੂੰ ਆਪਾਂ ਕਹਿ ਦਿੰਦੇ ਆ HMS eagle ਦੇ ਨਾਂ ਤੋਂ ਆਇਆ ਸੀਗਾ, ਤੇ ਉੱਥੇ ਰੂਸ ਨੇ ਆਪਦੀ ਜਿਹੜੀ ਨਿਊਕਲੀਅਰ ਸਬਮਰੀਨਸ ਜਾਂ ਜਿਹੜੇ ਆਪਣਾ ਪਣਡੁੱਬੀਆਂ ਹੁੰਦੀਆਂ ਉਹ ਭੇਜੀਆਂ ਸੀਗੀਆਂ ਤੇ ਇਹਨਾਂ ਨੂੰ ਉੱਥੋਂ ਹੀ ਬਾਹਰ ਭੇਜਤਾ ਸੀਗਾ।
ਹੂੰ ਹੂੰ
ਤੇ ਅਮਰੀਕਾ ਦਾ ਇੱਕ ਪੂਰਾ ਬੈਟਲ ਗਰੁੱਪ ਜਿਸ ਨੂੰ 7th fleet ਦੇ ਨਾਂ ਤੋਂ ਜਾਣਿਆ ਜਾਂਦਾ, ਯਾਨੀ ਕਿ 7ਵਾਂ ਜੰਗੀ ਬੇੜਾ ਪਹੁੰਚ ਗਿਆ ਸੀਗਾ ਤੇ ਉੱਥੇ ਯਾਨੀ ਕਿ ਸੇਫਗਾਰਡ ਕੀਤਾ।
ਹੂੰ ਹੂੰ
ਇਹ ਸਾਰੀ ਉਹ ਸਮਿਆਂ ਦੀ ਗੱਲ ਹੈ।
ਤਾਂ ਹੀ ਸ਼ਾਇਦ ਰਸ਼ੀਆ ਨੂੰ ਭਾਰਤ ਦਾ ਸਭ ਤੋਂ ਪੁਰਾਣਾ ਮਿੱਤਰ ਵੀ ਕਿਹਾ ਜਾਂਦਾ ਹੈ, ਕਿਉਂਕਿ ਉਦੋਂ ਆਜ਼ਾਦੀ ਹੋਏ ਨੂੰ ਵੀ ਥੋੜਾ ਟਾਈਮ ਸੀ, ਆਰਥਿਕਤਾ ਵੀ ਕਮਜ਼ੋਰ ਸੀ, ਫੌਜ ਵੀ ਹਾਲੇ ਚਲੋ ਆਪਣੀ ਰਹੀ ਤਾਂ ਸ਼ੁਰੂ ਤੋਂ ਹੀ ਤਾਕਤਵਰ ਹੈ, ਪਰ ਫਿਰ ਵੀ ਹਾਲਾਤ ਉਦੋਂ ਕਾਊਂਟ ਕਰਦੇ ਨੇ ਤੇ ਮੁਲਕ ਅਮਰੀਕਾ, ਯੂਕੇ ਵਰਗੇ ਖਿਲਾਫ ਹੋ ਜਾਣ, ਇੱਕੋ ਰਸ਼ੀਆ ਖੜਾ ਸੀ।
ਹਾਂਜੀ, ਆਪਣਾ ਤਦ ਰਸ਼ੀਆ ਵੀ ਸੋਵੀਅਤ ਸੰਘ ਤੱਕ ਆਉਂਦਾ ਸੀ, ਇੱਧਰ ਤਜਿਕਿਸਤਾਨ ਤੱਕ ਆਪਣਾ ਉਹਦਾ ਬਾਰਡਰ ਸੀਗਾ।
ਜੀ
ਅਤੇ ਬਾਈ ਜੀ ਰੂਸ ਨੇ ਉਹ ਸਮਿਆਂ ਦੇ ਵਿੱਚ ਭਾਰਤ ਦਾ ਸਾਥ ਦਿੱਤਾ। ਚਲੋ 91 ਦੇ ਵਿੱਚ ਆਪਣਾ ਟੁੱਟ ਗਿਆ ਉਹ, ਉਹ ਸਮਿਆਂ ਦੇ ਵਿੱਚ ਆਪਣਾ ਸਾਥ ਦਿੱਤਾ ਅਤੇ ਜਿਹੜੀ ਫੌਜੀ ਇਕਵਿਪਮੈਂਟ ਹੈ, ਭਾਵੇਂ ਕੋਈ ਟੈਂਕ ਹੋਵੇ ਜਾਂ ਕੁਛ ਹੋਵੇ, ਅੱਜ ਵੀ ਜ਼ਿਆਦਾਤਰ ਆਪਣੇ ਕੋਲੇ ਰਸ਼ੀਅਨ ਇਕਵਿਪਮੈਂਟ ਹੈ।
ਹੂੰ
ਹੁਣ ਇੱਕ ਛੋਟੀ ਜਿਹੀ ਗੱਲ ਇੱਥੇ ਆ ਲੈ ਕੇ ਆਉਣਾ ਚਾਹੂੰਗਾ, ਉਸ ਸਮੇਂ ਦੇ ਵਿੱਚ ਤਾਂ ਸੋਵੀਅਤ ਰੂਸ ਸੀ ਨਾ, ਆਪਣਾ ਕਮਿਊਨਿਸਟ ਮੁਲਕ ਸੀਗਾ ਤੇ ਇੱਧਰ ਚੀਨ ਵੀ ਕਮਿਊਨਿਸਟ ਮੁਲਕ ਸੀਗਾ।
ਹੂੰ ਹੂੰ
ਤੇ ਬਾਈ ਜੀ ਇਹ ਗੱਲ ਇੱਕ ਆਥਰ ਹੋਏ ਨੇ ਬਿਪਿਨ ਚੰਦਰਾ, ਉਹਨਾਂ ਨੇ ਆਪਦੀ ਕਿਤਾਬ ਦੇ ਵਿੱਚ ਵੀ ਲਿਖੀ ਹੈ, ਰੂਸ ਨੇ ਭਾਰਤ ਨੂੰ ਜਿਹੜਾ ਮਿਗ 21 ਜਹਾਜ਼ ਹੈ, ਆਮ ਤੌਰ ਤੇ ਆਪਾਂ ਸੁਣਦੇ ਹਾਂ ਮਿਗ 21, ਉਹਦੀ ਜਿਹੜੀ ਟੈਕਨੋਲੋਜੀ ਹੈ ਟ੍ਰਾਂਸਫਰ ਆਫ ਟੈਕਨੋਲੋਜੀ ਦੇ ਅਧੀਨ ਆਪਣਾ ਭਾਰਤ ਨੂੰ ਦੇਤੀ ਸੀ।
ਜੀ ਹੂੰ
ਬਟ ਉੱਥੇ ਜਦ ਆਪਣਾ ਚੀਨ ਨੇ ਮੰਗੀ, ਉਹਨੂੰ ਜਵਾਬ ਦਿੱਤਾ ਸੀਗਾ।
ਕੋਰਾ ਜਵਾਬ ਉਹਨਾਂ ਨੇ ਦਿੱਤਾ।
ਭਾਰਤ ਨੂੰ ਬਹੁਤ ਟੈਕਨੋਲੋਜੀ ਦਿੱਤੀ ਉਹਨਾਂ ਨੇ ਬਹੁਤ। ਆ ਜਿਹੜੇ ਹੁਣ ਵੀ ਜਿਹੜੇ ਆਪਣੇ ਕੋਲੇ ਟੈਂਕ ਹੈ, ਉਹ ਸਾਰਾ ਆਪਣਾ ਇੱਕ ਤਰੀਕੇ ਨਾਲ ਸੋਵੀਅਤ ਆ ਰਸ਼ੀਆ ਦੀ ਆਪਣਾ ਬਦੌਲਤ ਹੀ
ਉਹੋ ਜਿਹੇ ਹਾਲਾਤ ਅੱਜ ਫੇਰ ਬਣੇ ਹੋਏ ਨੇ। ਐਂ ਲੱਗਦਾ ਵੀ ਅਮਰੀਕਾ, ਆਪਾਂ ਦੇਖਿਆ ਕਿ ਨਿੱਜਰ ਕਤਲकांਡ ਜਾਂ ਉਸ ਤੋਂ ਬਾਅਦ ਹੁਣ ਪੰਨੂ ਤੇ ਇੱਕ ਅਟੈਂਪਟ ਹੋਇਆ, ਉਸ ਨੂੰ ਲੈ ਕੇ ਆਵਾਜ਼ ਚੁੱਕੀ ਜਾ ਰਹੀ ਹੈ ਯੂਐਸ ਵੱਲੋਂ। FBI ਦੀ ਜਿਹੜਾ ਟੀਮ ਵੀ ਇੱਥੇ ਚੀਫ ਆਏ ਉਹਨਾਂ ਦੇ, ਹਲੇ ਹੁਣ ਆਏ ਹੋਏ ਨੇ, ਇਨਵੈਸਟੀਗੇਟ ਕਰ ਰਹੇ ਨੇ ਕਿ ਭਾਰਤ ਦਾ ਕੀ ਰੋਲ ਸੀ ਉਹਨਾਂ ਦੀ ਧਰਤੀ ਦੇ ਉੱਤੇ ਉਹਨਾਂ ਦੇ ਇੱਕ ਸਿਟੀਜ਼ਨ ਦਾ, ਸਿੱਖ ਸਿਟੀਜ਼ਨ ਦਾ ਕਤਲ ਕਰਨ ਦੀ ਕੋਸ਼ਿਸ਼ ਕੀਤੀ ਗਈ। ਕੈਨੇਡਾ ਦੇ ਵਿੱਚ ਤਾਂ ਹੋ ਹੀ ਗਏ ਕਤਲ, ਤਾਂ ਕੈਨੇਡਾ ਵੀ ਪ੍ਰੈਸ਼ਰਾਈਜ਼ ਕਰ ਰਿਹਾ, ਯੂਐਸ ਫੇਰ ਪ੍ਰੈਸ਼ਰਾਈਜ਼ ਕਰ ਰਿਹਾ। ਤਾਂ ਉਧਰੋਂ ਹੀ ਭਾਰਤ ਨੇ ਵੀ, ਜੇਕਰ ਗੱਲ ਕਰੀਏ ਰਸ਼ੀਆ ਦੀ ਜੰਗ ਇਸ ਵੇਲੇ ਚੱਲ ਰਹੀ ਹੈ, ਤਾਂ ਭਾਰਤ ਨੇ ਵੀ ਉਹਨਾਂ ਦੇ ਖਿਲਾਫ ਵੋਟ ਨਹੀਂ ਕੀਤਾ। ਤਾਂ ਉਹੀ ਹਾਲਾਤ ਫਿਰ ਬਣੇ ਹੋਏ ਨੇ, ਰਸ਼ੀਆ ਤੇ ਭਾਰਤ ਕਿਤੇ ਨਾ ਕਿਤੇ ਦੋਸਤੀ ਨਿਭਾ ਰਹੇ ਨੇ, ਯੂਐਸ ਤੇ ਕੁਝ ਹੋਰ ਕੰਟਰੀਜ਼, ਨੇਟੋ ਕੰਟਰੀਜ਼ ਆਪਾਂ ਕਹਿ ਲਈਏ ਕਿ ਪ੍ਰੈਸ਼ਰ ਪਾ ਰਹੀਆਂ ਨੇ ਭਾਰਤ ਉੱਤੇ। ਇਹ ਵੀ ਸਾਰੀ ਡਿਪਲੋਮੇਸੀ ਦੇ ਵਿੱਚ ਕਿਤੇ ਨਾ ਕਿਤੇ Punjab ਨੂੰ ਇਹ ਕਿਹਾ ਜਾ ਰਿਹਾ ਕਿ ਤੁਸੀਂ ਵੀ ਹੁਣ ਆਪਣੀ ਆਵਾਜ਼ ਚੁੱਕੋ, ਯੂਐਨ ਦੇ ਵਿੱਚ ਬੋਲੋ, ਪਾਰਲੀਮੈਂਟ 'ਚ ਬੋਲੋ। ਖਾਲਸਾ ਰਾਜ ਦੀ ਮੈਂ ਗੱਲ ਕਰ ਰਿਹਾ, ਮੰਗ ਕਰ।
ਹਾਂਜੀ ਬਾਈ ਜੀ, ਇਹ ਜਿਹੜੀ ਡਿਪਲੋਮੈਟਿਕ ਆ, ਜੀਓਪੋਲਿਟੀਕਲ ਐਂਗਲ ਹੈਗਾ, ਜੀਓਪੋਲਿਟਿਕਸ ਆ, ਹੁਣ ਬਿਲਕੁਲ ਤੁਸੀਂ ਬਿਲਕੁਲ ਸਹੀ ਫਰਮਾਇਆ, ਇੱਕ ਆਪਣਾ ਡਿਪਲੋਮੈਟਿਕ ਰੋਲ ਚੱਲ ਰਹੀ ਹੈ, ਇੱਕ ਡਿਪਲੋਮੈਟਿਕ ਰੌਲਾ ਚੱਲੀ ਜਾਂਦਾ ਦੁਨੀਆ ਦੇ ਵਿੱਚ। ਹੁਣ ਇੱਥੇ ਸਮਝਣ ਦੀ ਆਪਾਂ ਨੂੰ ਬਈ ਗੱਲ ਇੱਕ ਆ ਵੀ ਹੈ, ਜਿੱਥੇ ਆ ਹੁਣ ਜਦ ਕੈਨੇਡਾ ਇੰਨਾ ਵੱਡਾ ਮੁਲਕ ਹੋ ਕੇ, ਹੁਣ ਜੇ ਆਪਾਂ ਗੱਲ ਕਰੀਏ ਕੈਨੇਡਾ ਦਾ ਗੁਆਂਢੀ ਆਪਣਾ, ਜਿਵੇਂ ਆਪਾਂ ਕਹਿ ਦਈਏ ਹਮਸਾਇਆ ਮੁਲਕ ਆਪਣਾ ਹੈਗਾ ਅਮਰੀਕਾ, ਕਦੇ ਆਪਾਂ ਸੁਣਿਆ ਕੋਈ ਆਪਣਾ ਡਿਫੈਂਸ ਬਜਟ ਜਾਂ ਕੈਨੇਡਾ ਦੀ ਕੋਈ ਫੌਜ? ਕੈਨੇਡਾ ਨੇ ਉਹੀ ਚੀਜ਼ ਕਰਨੀ ਜਿਹੜਾ ਅਮਰੀਕਾ ਨੇ ਕਹਿਣਾ, ਤੇ ਅਮਰੀਕਾ ਦੀ ਜਿਹੜੀ ਲੌਬੀ ਹੈਗੀ ਹੈ ਉਹ ਬਹੁਤ ਸਟਰੋਂਗ ਹੈ। ਯਾਨੀ ਕਿ ਜਿਹੜੇ ਆਪਣਾ ਮੁਲਕ ਆਪਣਾ ਜੁੜੇ ਹੋਏ, ਕਹਿੰਦੇ ਆ ਨਾ ਕਿ ਇਨ ਦੀ ਜੀਓਪੋਲਿਟਿਕਸ ਜਾਂ ਜਿਹੜਾ ਆਪਣਾ ਕੂਟਨੀਤੀ ਹੁੰਦੀ ਹੈ ਜਾਂ ਕੁਝ ਹੁੰਦਾ ਹੈ, ਇਹਦੇ ਵਿੱਚ ਸਾਰੇ ਮੁਲਕਾਂ ਦੇ ਆਪਦੇ ਇੰਟਰਸਟ ਹੁੰਦੇ ਆ। ਉੱਥੇ ਮੈਂ ਰਸ਼ੀਆ ਤੇ ਆਪਣਾ, ਜਿਵੇਂ ਆਪਣਾ ਇੰਡੀਆ ਤੇ ਰਸ਼ੀਆ ਦੇ ਆਪਣਾ ਦੋਸਤੀ ਦੀ ਗੱਲ ਕਰਦਾ ਆ, ਰਸ਼ੀਆ ਤੇ ਯੂਕਰੇਨ ਦੀ ਲੜਾਈ ਲੱਗੀ ਬਾਈ ਜੀ, ਵਾਹਵਾ ਟਾਈਮ ਹੋ ਗਿਆ, ਰਸ਼ੀਆ ਨੇ ਕਿੰਨਾ ਥਾਂ ਆਪਣਾ ਕਬਜ਼ਾ ਲਿਆ, ਗੱਲਾਂ ਬਾਤਾਂ ਹੋ ਗਈਆਂ। ਉੱਥੇ ਉਹਨਾਂ ਦਾ ਵੈਸਟ ਨੇ, ਵੈਸਟ ਦਾ ਮੇਰਾ ਭਾਵ ਹੋ ਗਿਆ ਕਿ ਅਮਰੀਕਾ ਤੇ ਉਹਦੇ ਜਿਹੜੇ ਨਾਲਲੇ ਨੇੜੇ ਮਤਲਬ ਜੁੜੇ ਹੋਏ ਮੁਲਕ ਨੇ, ਭਾਵੇਂ ਉਹਦੇ ਚ ਜਰਮਨ ਹੈ ਜਾਂ ਯੂਰਪ ਦੇ ਆਪਣਾ ਵੈਸਟਰਨ ਕੰਟਰੀਜ਼ ਆਪਾਂ ਕਹਿ ਦਈਏ, ਇਹਨਾਂ ਨੇ ਕਿਹਾ ਕਿ ਅਸੀਂ ਬੰਦ ਕਰਦੇ ਹਾਂ ਜੀ, ਅਸੀਂ ਤੇਲ ਨਹੀਂ ਲੈਣਾ ਰਸ਼ੀਆ ਦਾ ਜਾਂ ਗੈਸ ਨਹੀਂ ਲੈਣੀ। ਬਟ ਉੱਥੇ ਹੀ ਆਪਾਂ ਦੇਖੀਏ ਆਪਣਾ ਇੰਡੀਆ ਤੇ ਚਾਈਨਾ, ਇੱਥੇ ਆਪਣਾ ਆਪਦਾ ਵੀ ਕਿਤੇ ਨਾ ਵੈਸਟਡ ਇੰਟਰਸਟ ਹੈਗਾ ਉੱਥੋਂ ਲੈ ਕੇ ਆਪਾਂ ਬੈਕ ਚੈਨਲ ਤੋਂ ਦੇ ਰਹੇ ਹਾਂ।
ਕਿ ਆਪਾਂ ਨੂੰ ਸਸਤਾ ਤੇਲ ਮਿਲੇ। ਹੂੰ ਹੂੰ
ਇਹ ਤਾਂ ਆਪਣਾ ਦੁਨੀਆ ਦੇ ਸਾਹਮਣੇ ਇੱਕ ਕਾਰਵਾਈ ਮੈਂ ਆਪਣਾ ਕੌਨਫੀਡੈਂਟਲੀ ਕਹਿ ਸਕਦਾ ਹੋਈ।
ਹੂੰ
ਨਹੀਂ ਤਾਂ ਭਾਰਤ ਦੇ ਵਿੱਚ ਵੀ ਜੇ ਇੰਨਾ ਸਸਤਾ ਤੇਲ ਮਿਲ ਰਿਹਾ ਤੇ ਰੇਟ ਦਾ ਕਿਤੇ ਨਾ ਕਿਤੇ ਡੀਜ਼ਲ ਪੈਟਰੋਲ ਦਾ ਫਰਕ ਪੈਣਾ ਸੀਗਾ।
ਜੀ ਜੀ
ਆਪਾਂ ਕਿਹੜਾ ਕੋਈ ਰਿਜ਼ਰਵ ਵਗੈਰਾ ਆਪਣਾ ਇੰਨਾ ਰੱਖ ਰਿਹਾ, ਚੀਨ ਦੇ ਰਾਹੀਂ ਤੇ ਭਾਰਤ ਦੇ ਰਾਹੀਂ ਨਿਕਲ ਵੀ ਰਿਹਾ ਸੀਗਾ ਤੇ ਅੱਜ ਵੀ ਕਿਤੇ ਨਾ ਕਿਤੇ ਆਪਣਾ ਨਿਕਲ ਰਿਹਾ।
ਹੂੰ
ਆ ਚੱਕ ਕੇ ਆ ਪਿੱਛੇ ਜੇ ਖਬਰ ਆਈ ਆਪਣਾ ਕੁਝ ਕੁ ਮਹੀਨੇ ਪਹਿਲਾਂ ਕਿ ਆ ਜਰਮਨ ਨੇ ਆਪਣਾ ਕੀ ਕਹਿੰਦੇ ਆ 10 ਟੈਂਕ ਭੇਜਤੇ, ਆ ਮੁਲਕ ਨੇ 2 ਟੈਂਕ ਭੇਜਤੇ।
ਹੂੰ
ਜਾਂ ਆਹ ਮੁਲਕ ਨੇ ਆਪਣਾ ਚਾਰ ਟੈਂਕ ਭੇਜਤੇ ਹਾਂ, ਇਹ ਆਪਣਾ ਫੇਲਿਅਰ ਹੈ।
ਯੂਕਰੇਨ 'ਚ।
ਇਹਦੇ ਵਿੱਚ ਆਪਣਾ ਕੀ ਕਹਿੰਦੇ ਬਾਈ ਜੀ, ਮੈਂ ਸਾਫ ਜੀ ਆਪਣਾ ਗੱਲ ਕਹਿਣਾ ਕਿ ਇਹਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਫਾਇਦਾ ਹੋ ਰਿਹਾ ਹੈ, ਉਹ ਫਾਇਦਾ ਹੋ ਰਿਹਾ ਹੈ ਆ ਜਿਹੜੇ ਡਿਫੈਂਸ ਕੰਟਰੈਕਟਰ ਹੈ ਵੈਸਟ ਦੇ। ਤੇ ਇੱਥੇ ਆਪਣਾ ਬਿਲਕੁਲ ਤੁਸੀਂ ਆਪਣਾ ਗੱਲ ਸਹੀ ਫਰਮਾਇਆ, ਸਹੀ ਗੱਲ ਕੀਤੀ ਬਈ ਕਿ ਭਾਰਤ ਆਪਦੀ ਆਪਣਾ ਯਾਨੀ ਕਿ ਫੋਰਨ ਪਾਲਿਸੀ ਆਪਣਾ ਉਹ ਕਰ ਰਿਹਾ ਆ ਤੇ ਆਪਣਾ ਰਸ਼ੀਆ ਦਾ ਸਾਥ ਵੀ ਆਪਣਾ ਦੇ ਰਿਹਾ।
ਇੱਥੇ ਆਪਾਂ ਭਾਰਤ ਗਵਰਨਮੈਂਟ ਦੀ ਤਾਰੀਫ ਕਰ ਸਕਦੇ ਹਾਂ ਕਿ ਜਿਹੜੀ ਆਪਣੀ ਫੋਰਨ ਪਾਲਿਸੀ ਹੈ, ਇਸ ਵੇਲੇ ਆਪਾਂ ਕਹਿ ਸਕਦੇ ਹਾਂ ਕਿ ਮਜ਼ਬੂਤੀ ਦੇ ਨਾਲ ਪੇਸ਼ ਆਇਆ ਜਾ ਰਿਹਾ ਹੈ ਘੱਟੋ ਘੱਟ ਇੰਟਰਨੈਸ਼ਨਲ ਲੈਵਲ ਦੇ ਉੱਪਰ।
ਹਾਂਜੀ, ਬਟ ਹਾਂ, ਇੱਥੇ ਹੀ ਆਪਣਾ ਜਿਵੇਂ ਆਪਾਂ ਕਹਿ ਦਈਏ ਬਾਈ ਜੀ, ਆਪਣਾ ਜਿਵੇਂ ਆਮ ਤੌਰ ਤੇ ਆ ਹੁਣ ਜਿਹੜੇ ਡਿਸੀਜਨਸ ਆਏ ਆਪਣਾ ਹਾਲ ਹੀ ਦੇ ਵਿੱਚ, ਭਾਵੇਂ ਵੀਜ਼ਾ ਰਿਲੇਟਡ ਹੈ ਜਾਂ ਕੁਛ ਹੈ।
ਹਾਂ, ਕੈਨੇਡਾ ਕਹਿ ਰਿਹਾ ਸੀ ਵਰਕ ਵੀਜ਼ਾ ਐਕਸਟੈਂਡ ਨਹੀਂ ਕਰਨਾ ਦੂਜੇ ਦੇਸ਼ਾਂ ਦੇ ਸਟੂਡੈਂਟਸ ਦਾ, ਇਮੀਗ੍ਰੈਂਟਸ ਦਾ, ਤੇ ਪੰਜਾਬੀਆਂ ਨੂੰ ਵੀ ਇੰਪੈਕਟ ਕਰੇਗਾ।
ਹਾਂਜੀ, ਇਹ ਡਿਪਲੋਮੈਟਿਕ ਰੋਈ ਚੱਲ ਰਹੀ ਹੈ।
ਇਹ ਉਸੇ ਦਾ ਕਿਤੇ ਨਾ ਕਿਤੇ ਨਤੀਜੇ ਨੇ। ਹਾਲਾਂਕਿ ਕੁਝ ਹੋਰ ਚੀਜ਼ਾਂ ਵੀ ਨੇ, ਉੱਥੇ ਮਹਿੰਗਾਈ ਹੋ ਗਈ ਆ, ਉਹ ਕਹਿੰਦੇ ਨੇ ਵੀ ਪੈਸੇ ਵੱਧ ਲੈ ਕੇ ਆਊਗਾ ਤਾਂ ਆਪਦੀ ਹਾਊਸਿੰਗ ਸਪੋਰਟ ਕਰ ਪਾਏਗਾ, ਇਹ ਵੀ ਕਾਰਨ ਨੇ, ਪਰ ਪਿੱਛੇ ਕਿਤੇ ਨਾ ਕਿਤੇ ਡਿਪਲੋਮੈਟਿਕ ਰੋਹ ਵੀ ਆ। ਤਾਂ ਬਈ ਇਹ ਸਾਰੀਆਂ ਗੱਲਾਂ ਹੋ ਗਈਆਂ, ਤਾਂ ਇਹ ਸਭ ਦੇ ਵਿੱਚ ਆਪਾਂ ਇਹ ਕਹਿੰਦੇ ਹਾਂ ਕਿ ਪੰਜਾਬੀਆਂ ਵਾਸਤੇ ਵੀ ਇਹ ਮੌਕਾ ਕਿ ਗੱਲ ਕੀਤੀ ਜਾਵੇ ਜਿਹੜੀ Punjabi ਸੂਬੇ ਦੀ ਗੱਲ ਹੁੰਦੀ ਆ ਜਾਂ ਹੋਰ ਚੀਜ਼ਾਂ ਨੇ, ਜਾਂ ਘੱਟੋ ਘੱਟ ਫੈਡਰਲਿਜ਼ਮ ਦੀ ਗੱਲ ਕਰ ਸਕਦੇ ਨੇ। ਹੁਣ ਮੌਕਾ ਦੁਨੀਆ ਸੁਣ ਰਹੀ ਆ। ਤੇ ਇਹ ਐਪੀਸੋਡ ਅਸੀਂ ਜ਼ਰੂਰ ਖਾਸ ਤੌਰ ਤੇ ਕੀਤਾ ਸੀ ਕਿ Punjabi ਸਿਰਫ ਆਪਣੀ ਗੱਲ ਕਰਨਾ ਹੀ ਨਹੀਂ ਜਾਣਦੇ, ਬਲਕਿ ਮਾਡਰਨ ਵਾਰਫੇਅਰ ਦੇ ਸਮੇਂ ਦੇ ਵਿੱਚ ਵੀ ਉਹ ਤਿੰਨ Punjabi ਜਰਨੈਲ ਹੀ ਸੀ ਜਿਨ੍ਹਾਂ ਨੇ ਬੰਗਲਾਦੇਸ਼ ਮਹਿਜ਼ 13 ਦਿਨਾਂ ਦੇ ਵਿੱਚ ਆਜ਼ਾਦ ਕਰਵਾ ਦਿੱਤਾ ਸੀ। ਤਿੰਨਾਂ ਦੇ ਤੁਹਾਨੂੰ ਅਸੀਂ ਦੱਸਿਆ ਕਿ ਕਿਵੇਂ ਕਿਵੇਂ ਉਹਨਾਂ ਨੇ ਉੱਥੇ ਮੌਕੇ ਦੇ ਉੱਤੇ ਆਪਣਾ ਆਪਣਾ ਯੋਗਦਾਨ ਪਾਇਆ। ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਦੱਸੋ। ਬਾਈ ਬਹੁਤ ਸ਼ੁਕਰੀਆ ਸਮਾਂ ਦਿੱਤਾ ਤੁਸੀਂ, ਚਰਚਾ ਕੀਤੀ ਹੈ, ਦੁਬਾਰਾ ਫਿਰ ਜੁੜਾਂਗੇ, ਧੰਨਵਾਦ।
ਧੰਨਵਾਦ।